ਅ, ਮਿੰਟੂ ਜੀ, ਇੱਕ ਖਬਰ ਆ ਰਹੀ ਹੈ ਕਿ ਜਦੋਂ ਮਾਨ ਸਾਹਿਬ ਸੰਗਰੂਰ ਦੇ ਵਿੱਚ ਵਿਧਾਇਕ ਸਨ, ਵਿਧਾਇਕ ਦੀ ਕੁਰਸੀ ਤੇ ਸਨ, ਤੇ ਉਦੋਂ ਇੱਕ ਸਰਪੰਚ ਤੇ ਕੁਝ ਨਾਲ ਵਾਲੇ ਬੰਦਿਆਂ ਨੇ ਕਿਤੇ ਉਹਨਾਂ ਦੇ ਸਮਾਗਮ ਜਾਂਦਿਆਂ ਹੋਇਆ ਕਾਰ ਰੋਕ ਲਈ ਸੀ, ਉਹਨਾਂ ਨੂੰ ਸਜ਼ਾ ਹੋਈ ਤੇ ਬਾਅਦ ਦੇ ਵਿੱਚ ਬੰਦੇ ਵੀ ਇਹਨਾਂ ਦੇ ਸੀ।
ਹੂੰ ਉਹ ਬੰਦੇ ਵੀ ਇਹਨਾਂ ਦੇ ਹੀ ਸੀਗੇ। ਹਾਂਜੀ, ਯਾਦ ਆ ਸਾਨੂੰ।
ਹੂੰ <laughs> ਜੀ।
ਹਾਂ, ਸਾਨੂੰ ਸਾਨੂੰ ਸਭ ਯਾਦ ਹੈ।
ਤੇ ਬਰਨਾਲਾ ਦੀ ਅਦਾਲਤ ਨੇ ਬਈ ਹੁਣ ਫਿਰ ਉਹਨਾਂ ਨੂੰ ਬਰੀ ਕਰਤਾ
ਇਹ ਭੁੱਲ ਜਾਂਦੇ ਆ, ਸਾਨੂੰ ਤੇ ਸਾਰਾ ਯਾਦ ਆ।
ਜੀ। ਸ਼ਾਇਦ ਫਿਰ ਉਹੀ ਕਾਰਨ ਹੋਵੇ ਕਿਤੇ।
ਸ਼ਾਇਦ ਉਦੋਂ ਕਿਸੇ ਮਰਗ ਸਮਾਗਮ ਚ ਆਏ ਸਨ, ਜੇ ਮੈਂ ਨਹੀਂ ਭੁੱਲਦਾ।
ਹਾਂਜੀ।
ਇਦਾਂ ਹੀ ਹੈ ਨਾ ਜੀ?
ਹੂੰ ਹੂੰ ਬਰਨਾਲੇ ਸ਼ਾਇਦ ਕੇਸ ਜੀ।
ਬਰਨਾਲੇ ਜ਼ਿਲ੍ਹੇ ਦੇ ਵਿੱਚ ਉਸ ਕੇਸ ਤੇ ਉਹਦੀ ਆਲੋਚਨਾ ਵੀ ਹੋਈ ਸੀ। ਉਸ ਕੇਸ ਦੀ ਉਸ ਵੇਲੇ ਆਲੋਚਨਾ ਵੀ ਹੋਈ ਸੀ ਮੁਕੱਦਮੇ ਦੀ।
ਜੀ।
ਠੀਕ ਹੈ ਨਾ ਜੀ? ਮੁਕੱਦਮੇ ਦੀ ਆਲੋਚਨਾ ਇਉਂ ਹੋਈ ਕਿ ਬਈ ਤੁਸੀਂ ਤੇ ਲੋਕਾਂ ਨੂੰ ਸਵਾਲ ਪੁੱਛਣ ਲਾਇਆ, ਤੇ ਜੇ ਤੁਹਾਨੂੰ ਕੋਈ ਛੋਟਾ ਮੋਟਾ ਪ੍ਰੋਟੈਸਟ ਝੱਲਣਾ ਪਿਆ, ਤੁਸੀਂ ਮੁਕੱਦਮਾ ਦਰਜ ਕਰਵਾ ਦਿੱਤਾ।
ਹੂੰ ਹੂੰ
ਉਦੋਂ ਮਾਨ ਸਾਹਿਬ ਮੈਂਬਰ ਪਾਰਲੀਮੈਂਟ ਹੁੰਦੇ ਸਨ।
ਜੀ।
ਸਰੀਰ ਵੀ ਇਹਨਾਂ ਦਾ ਨਾ, ਉਹ ਜਿਵੇਂ ਕਹਿਣਾ ਲੱਕ ਤੇਰਾ ਪਤਲਾ ਜਿਹਾ, ਤਾਂ ਮੰਨ ਲਓ ਕਿ ਉਦੋਂ ਇਹਨਾਂ ਦਾ ਸਰੀਰ ਵੀ ਪਤਲਾ ਹੁੰਦਾ ਸੀ, ਹੁਣ ਤੇ ਥੋੜੇ ਭਾਰੇ ਹੋ ਗਏ ਨੇ।
ਹੂੰ ਹੂੰ ਜੀ।
ਜਦੋਂ ਤੁਸੀਂ ਉਦੋਂ ਦੀ ਤਸਵੀਰ ਵੇਖੋਗੇ ਨਾ, ਤਾਂ ਤੁਹਾਨੂੰ ਬਾਡੀ ਤਾਂ ਉਹ ਤਾਂ ਫਰਕ ਪੈਂਦਾ ਹੀ ਹੈ ਜੀ, ਉਮਰ ਦੇ ਹਿਸਾਬ ਨਾਲ, ਖਾਣ ਪਾਣ ਦੇ ਹਿਸਾਬ ਨਾਲ ਉਹ ਪੈਂਦਾ ਹੀ ਆ ਫਰਕ।
ਜੀ, ਉਮਰ ਦੇ ਹਿਸਾਬ ਨਾਲ, ਕੰਮ ਧੰਦੇ ਦੇ ਹਿਸਾਬ ਨਾਲ ਫਰਕ ਪੈਂਦਾ ਜੀ।
ਤਾਂ ਉਸ ਵੇਲੇ ਦਾ ਤੁਸੀਂ ਉਹ ਸਾਰਾ ਦੇਖੋਗੇ, ਦ੍ਰਿਸ਼ਟਾਂਤ ਤੁਹਾਡੇ ਸਾਹਮਣੇ ਔਨ ਰਿਕਾਰਡ ਪਿਆ ਹੈ। ਤਾਂ ਉਦੋਂ ਮਤਲਬ ਕਿ ਆਲੋਚਨਾ ਹੋਈ ਸੀਗੀ ਕਿ ਯਾਰ ਕਿਤੇ ਤੁਹਾਡੇ ਵਾਸਤੇ ਇਹਨਾਂ ਨੇ ਕੰਮ ਕੀਤਾ ਆ, ਜੇ ਥੋੜਾ ਬਹੁਤਾ ਵਿਰੋਧ ਝੱਲਣਾ ਪੈ ਗਿਆ ਤੇ ਫਿਰ ਕੀ ਹੋ ਗਿਆ? ਤਾਂ ਮੁਕੱਦਮਾ ਦਰਜ ਹੋ ਗਿਆ।
ਹੂੰ
ਮੁਕੱਦਮਾ ਦਰਜ ਹੋ ਗਿਆ ਤੇ ਉਹਨਾਂ ਬੰਦਿਆਂ ਨੂੰ ਲੋਅਰ ਕੋਰਟ ਚੋਂ ਤਿੰਨ ਸਾਲ ਦੀ ਸਜ਼ਾ ਹੋ ਗਈ।
ਸਜ਼ਾ ਹੋ ਗਈ ਸੀ ਜੀ।
ਤਿੰਨ ਸਾਲ ਦੀ ਸਜ਼ਾ ਮੈਕਸਿਮਮ, ਉਹਦੇ ਚ ਇੱਕ ਸਾਬਕਾ ਸਰਪੰਚ ਹੋ ਗਿਆ।
ਹੂੰ
ਉਹਨਾਂ ਨੇ ਹੁਣ ਸੈਸ਼ਨ ਕੋਰਟ ਦੇ ਵਿੱਚ ਜਾ ਕੇ ਅਪੀਲ ਪਾਈ, ਮਤਲਬ ਕਿ ਲੋਅਰ ਕੋਰਟ ਚੋਂ ਜਿਹੜੀ ਉਹਨਾਂ ਨੂੰ ਕਨਵਿਕਸ਼ਨ ਹੋਈ, ਉਹਦੇ ਖਿਲਾਫ ਜਾ ਕੇ ਇਹਨਾਂ ਨੇ ਫਿਰ ਉੱਥੇ ਅਪੀਲ ਪਾ ਦਿੱਤੀ।
ਜੀ ਜੀ। ਜੀ।
ਅਪੀਲ ਦੇ ਵਿੱਚ ਉਹ ਬੰਦੇ ਜੇਤੂ ਰਹੇ।
ਹੂੰ
ਕਿੰਨਾ ਚੰਗਾ ਹੁੰਦਾ ਸਾਹਿਬ। ਮਾਨ ਸਾਹਿਬ ਚਲੋ ਜਦੋਂ ਸੀਐਮ ਬਣ ਗਏ, ਬਤੌਰ ਮੈਂਬਰ ਪਾਰਲੀਮੈਂਟ ਜਾਂ ਆਪੋਜੀਸ਼ਨ ਲੀਡਰ ਦੇ ਤੌਰ ਤੇ ਜੋ ਹੋਇਆ, ਮਾਫੀ ਵੀ ਦੇ ਸਕਦੇ ਸੀ ਸਰ ਕਿ ਭਾਈ ਮੈਂ ਮਾਫੀ ਦਿੰਨਾ ਕਿ ਸਾਡੇ ਹੀ ਬੰਦੇ ਸੀਗੇ ਇਹ।
ਜੀ ਜੀ। ਹੂੰ ਬਿਲਕੁਲ।
ਸ਼ਾਇਦ ਆ ਇੱਕ ਦੱਸ ਵੀ ਰਹੇ ਨੇ ਦਰਸ਼ਨ ਸਿੰਘ ਜੀ ਧਾਲੀਵਾਲ, ਇਹ ਮਹਿਲ ਕਲਾਂ ਦਾ ਸੀਗਾ ਮਾਮਲਾ।
ਹੂੰ ਜੀ ਜੀ।
ਠੀਕ ਹੈ ਨਾ ਜੀ? ਤੋ ਗੱਲ ਇਹ ਹੈ ਕਿ ਇਹ ਸਾਰਾ ਕੁਝ ਜਿਹੜਾ ਹੋਇਆ ਸੀਗਾ ਉਸ ਵੇਲੇ ਕਾਫੀ ਆਲੋਚਨਾਤਮਕ ਤਰੀਕੇ ਨਾਲ ਲੋਕਾਂ ਨੇ ਲਿਆ ਸੀਗਾ ਕਿ ਕੋਈ ਏਡੀ ਵੱਡੀ ਗੱਲ ਨਹੀਂ ਹੈ, ਕੋਈ ਐਡਾ ਵੱਡਾ ਕੋਈ ਹਮਲਾ ਨਹੀਂ ਜਿਸ ਤਰ੍ਹਾਂ ਤੁਸੀਂ ਬਣਾ ਦਿੱਤਾ ਕਿ ਕੋਈ ਤੁਹਾਡਾ ਕੋਈ ਸਰੀਰਕ ਨੁਕਸਾਨ ਪਹੁੰਚਿਆ ਵਾ।
ਜੀ ਜੀ।
ਤਾਂ ਇਹ ਮਾਮਲਾ ਜਿਹੜਾ ਇੱਥੋਂ ਸ਼ੁਰੂ ਹੋਇਆ ਤੇ ਇੱਥੇ ਆ ਕੇ ਖਤਮ ਹੋ ਗਿਆ।
ਹੂੰ
ਪਰ ਹੁਣ ਜਦੋਂ ਆਪਾਂ ਦੇਖਦੇ ਹਾਂ ਕਿ ਬਈ ਵਿਰੋਧ ਦੀ ਗੱਲ, ਤਾਂ ਵਿਰੋਧ ਜਿਹੜਾ ਸੀਗਾ ਉਹ ਤੇ ਤੁਸੀਂ ਦੇਖਿਆ ਹੋਣਾ ਕਿ ਇਹਨਾਂ ਨੇ ਕਿੰਨਾ ਉਕਸਾਇਆ ਸੀਗਾ ਉਸ ਵੇਲੇ ਕਿ ਡਲਾ ਤੋਂ ਡਲਾ ਹੋਤਾ ਹੈ, ਕਿਆ ਪਤਾ ਕਿਧਰ ਸੇ ਚਲਾ ਹੋਤਾ ਹੈ।
ਹੂੰ ਜੀ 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 ਬਿਲਕੁਲ।
ਤਾਂ ਦੂਜਿਆਂ ਦੇ ਵਿਰੋਧ ਨੂੰ ਤਾਂ ਤੁਸੀਂ ਮਤਲਬ ਕਿ ਇਸ ਤਰ੍ਹਾਂ ਪ੍ਰੇਰਨਾ ਦੇ ਕੇ, ਉਤਸ਼ਾਹਤ ਕਰਕੇ ਜਾਂ ਉਹਨੂੰ ਆਪਾਂ ਦੂਜੇ ਤਰੀਕੇ ਨਾਲ ਕਹੀਏ ਕਿ ਭੜਕਾ ਕੇ ਵੀ ਇੱਥੋਂ ਸਿਖਰ ਤੱਕ ਲਿਜਾਣ ਦਾ ਯਤਨ ਕਰਦੇ ਹੋ।
ਹੂੰ। ਜੀ।
ਪਰ ਆਪਦੇ ਵੇਲੇ ਜੇ ਤੁਹਾਨੂੰ ਚੰਦ ਕੋਈ ਸਵਾਲ ਪੁੱਛ ਲੈਂਦਾ, ਕੋਈ ਕਾਲੀ ਝੰਡੀ ਦਿਖਾ ਲੈਂਦਾ, ਕੋਈ ਰਸਤਾ ਰੋਕ ਲੈਂਦਾ, ਤੇ ਇਸ ਤਰ੍ਹਾਂ ਫਿਰ ਤਿੰਨ ਸਾਲ ਦੀ ਸਜ਼ਾ ਵੀ ਕਰਵਾ ਦਿੱਤੀ ਜਾਂਦੀ ਹੈ।
ਸਜ਼ਾ ਹੋ ਜਾਂਦੀ ਹੈ ਜੀ, ਬਿਲਕੁਲ ਜੀ, ਬਿਲਕੁਲ।
ਤੇ ਇਹਨੂੰ ਕਹਿੰਦੇ ਆ ਕਿ ਆਪਦੀਆਂ ਕੱਛ 'ਚ ਤੇ ਦੂਜੇ ਦੀਆਂ ਹੱਥ 'ਚ।
ਜੀ, ਲਵਪ੍ਰੀਤ ਜੀ, ਬਹੁਤ ਸ਼ੁਕਰੀਆ ਜੀ, ਬਹੁਤ ਸਵਾਗਤ ਤੁਹਾਡਾ ਸਾਰਿਆਂ ਦਾ। ਹਾਂਜੀ ਬਿਲਕੁਲ, ਰਵੀ ਮਹਿਤਾ ਜੀ ਵਿਧਾਇਕ ਨਹੀਂ, ਐਮਪੀ ਸਨ। ਚਲੋ ਮਿੰਟੂ ਜੀ ਨੇ ਵੀ ਕਰੈਕਟ ਕਰਤਾ ਮੈਨੂੰ।
ਹਾਂਜੀ, ਮੈਂਬਰ ਪਾਰਲੀਮੈਂਟ ਸਨ ਜੀ, ਮੈਂਬਰ, ਕਿਉਂਕਿ ਵਿਧਾਇਕ ਤੇ ਹੁਣ ਬਣੇ ਨੇ ਨਾ, ਬਾਈ ਦੇ ਵਿੱਚ ਵਿਧਾਇਕ ਬਣੇ ਤੇ ਸੁੱਖ ਨਾਲ ਪਹਿਲੀ ਵਾਰੀ ਚੀਫ ਮਿਨਿਸਟਰ ਬਣ ਗਏ ਬਈ।
ਜੀ ਜੀ ਜੀ। ਹਾਂਜੀ ਹਾਂਜੀ। ਮੁੱਖ ਮੰਤਰੀ ਸਾਹਿਬ ਵੀ ਬਣ ਗਏ ਨੇ, ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ, ਉਦੋਂ ਆਪੋਜੀਸ਼ਨ ਦੇ ਲੀਡਰ ਕਹਿ ਸਕਦੇ ਹਾਂ ਆਪਾਂ, ਕਿਉਂਕਿ ਪਾਰਟੀ ਪ੍ਰਧਾਨ ਜਾਂ ਆਪੋਜੀਸ਼ਨ ਲੀਡਰ ਜਾਂ ਆਪੋਜੀਸ਼ਨ ਦੇ ਵਿੱਚ ਕੋਈ ਵੱਡਾ ਚਿਹਰਾ, ਆਪਾਂ ਉਹਨੂੰ ਉਹੀ ਕਹਿੰਦੇ ਨੇ, ਵਿਰੋਧੀ ਧਿਰ ਦਾ ਲੀਡਰ ਕਹਿ ਲਓ ਕਿ ਵਿਰੋਧੀ ਧਿਰ ਦੇ ਉਦੋਂ ਇਹ ਆਗੂ ਹੁੰਦੇ ਸਨ ਤੇ ਨਾਲ ਮੈਂਬਰ ਪਾਰਲੀਮੈਂਟ ਸੀ।
ਹੂੰ। ਜੀ ਜੀ। ਹੂੰ ਜੀ, ਸੈਣੀ ਸਾਹਿਬ ਕਹਿ ਰਹੇ ਨੇ ਕਿ ਬਈ ਉਦੋਂ ਤੇ ਕਹਿੰਦੇ ਸੀ ਕਿ ਕੋਈ ਵੀ ਰੋਕ ਕੇ ਸਵਾਲ ਪੁੱਛ ਸਕਦਾ, ਤੇ ਫਿਰ ਇਸ ਤਰ੍ਹਾਂ ਕਿਉਂ ਹੋਇਆ? ਹਾਂਜੀ ਬਿਲਕੁਲ, ਇਹ ਤੁਹਾਡੇ ਸਾਹਮਣੇ ਆ। ਅਮਰ ਅੰਮ੍ਰਿਤ ਰਾਜ ਜੀ, ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ। ਰੋਜ਼ ਕਹਿੰਦੇ ਦੁਬਈ ਦੇ ਵਿੱਚ ਡਿਊਟੀ ਦੌਰਾਨ ਆਪਣਾ ਪ੍ਰੋਗਰਾਮ ਸੁਣਦੇ ਆ। ਬਾਕੀ ਸਾਰੇ ਦੋਸਤਾਂ ਦਾ ਵੀ ਸਵਾਗਤ ਹੈ ਜੀ। ਆਈਪੀਐਸ ਹਰਪ੍ਰੀਤ ਸਿੰਘ ਸਿੱਧੂ ਕਹਿੰਦੇ ਪੰਜਾਬ ਵਾਪਸ ਆ ਰਹੇ ਨੇ, ਰਵੀ ਮਹਿਤਾ ਜੀ ਕਹਿ ਰਹੇ ਨੇ ਜੀ। ਤੇ ਜਦੋਂ ਆਪੋਜੀਸ਼ਨ 'ਚ ਹੁੰਦੇ ਆ ਫਿਰ ਲੋਕਾਂ 'ਚ ਤੁਰੇ ਫਿਰਦੇ ਆ, ਤੇ ਜਦੋਂ ਸਰਕਾਰ ਬਣ ਜਾਂਦੀ ਹੈ ਕਹਿੰਦੇ ਫਿਰ ਉਦੋਂ ਸਵਾਲ ਨਹੀਂ ਕਰ ਸਕਦੇ ਹੁੰਦੇ।
ਦੇਖੋ, ਜਿਹੜਾ ਹਰਪ੍ਰੀਤ ਸਿੰਘ ਹੋਰਾਂ ਦਾ ਮਸਲਾ, ਹਰਪ੍ਰੀਤ ਸਿੰਘ ਹੋਰੀਂ ਆਪਣੇ ਜ਼ਿਲ੍ਹੇ ਤੋਂ ਨੇ, ਲਾਗੇ ਪਿੰਡ ਹੈ ਆਪਣੇ, ਮਲੋਟ ਤੋਂ ਕੋਈ ਵੀਹ ਕਿਲੋਮੀਟਰ ਲਾ ਲਓ ਸਾਈਡ ਤੇ, ਠੀਕ ਹੈ ਜੀ।
ਹੂੰ।
ਕੈਪਟਨ ਸਰਕਾਰ ਵੇਲੇ ਇਹਨਾਂ ਨੂੰ ਅਹਿਮ ਜ਼ਿੰਮੇਵਾਰੀ ਦਿੱਤੀ ਗਈ ਸੀ ਐਸਟੀਐਫ ਦੀ, ਠੀਕ ਹੈ ਜੀ।
ਹੂੰ।
ਉਸ ਤੋਂ ਬਾਅਦ ਇਹਨਾਂ ਦੇ ਕੋਲ ਕਾਫੀ ਵੱਡਾ ਮੌਕਾ ਸੀ, ਕਾਫੀ ਚਰਚਾ ਹੋਈ ਉਸ ਵੇਲੇ। ਬਿਕਰਮ ਮਜੀਠੀਆ ਹੋਰਾਂ ਦੇ ਨਾਲ ਇਹਨਾਂ ਦੀ ਰਿਸ਼ਤੇਦਾਰੀ ਵੀ ਆ ਤੇ ਅਦਾਵਤ ਵੀ ਆ, ਦੋਵੇਂ ਚੀਜ਼ਾਂ ਨੇ। ਪਰਸਨਲ ਮਾਮਲਾ, ਮੈਂ ਉਧਰ ਨਹੀਂ ਜਾਂਦਾ, ਠੀਕ ਹੈ ਨਾ ਜੀ।
ਜੀ।
ਨਿੱਜੀ ਰਿਸ਼ਤੇਦਾਰੀਆਂ 'ਚ ਤੁਹਾਨੂੰ ਪਤਾ ਵਿਗਾੜ ਵੀ ਪੈਂਦੇ ਨੇ, ਤਾਂ ਉਹ ਇਸ ਮਾਮਲੇ 'ਚ ਵੀ ਮਾਮਲਾ ਜੁੜਿਆ।
ਹੂੰ।
ਫਿਰ ਉਸ ਤੋਂ ਬਾਅਦ ਤੁਹਾਨੂੰ ਯਾਦ ਹੋਏਗਾ ਕਿ ਪੁਲਿਸ ਦੀਆਂ ਦੋ ਲੌਬੀਆਂ ਟਕਰਾ ਗਈਆਂ ਸੀਗੀਆਂ, ਸਮਝਦੇ ਹੋ ਨਾ?
ਜੀ।
ਜਦੋਂ ਮਤਲਬ ਮਾਮਲਾ ਜਿਹੜਾ ਸੀਗਾ ਹਾਈ ਕੋਰਟ ਤੱਕ ਵੀ ਗਿਆ, ਕੈਪਟਨ ਦਰਬਾਰ ਤੱਕ ਵੀ ਗਿਆ, ਤੇ ਕੁਝ ਜਿਹੜੇ ਅਫਸਰ ਸੀਗੇ ਉਹਨਾਂ ਦੀਆਂ ਕੁੰਡਲੀਆਂ ਜਦੋਂ ਖੋਲੀਆਂ ਜਾਣ ਲੱਗੀਆਂ ਤਾਂ ਦੋ ਲੌਬੀਆਂ ਦਾ ਝਗੜਾ ਜਿਹੜਾ ਸੀਗਾ ਪਬਲਿਕ ਡੋਮੇਨ 'ਚ ਆ ਗਿਆ ਸੀਗਾ।
ਹੂੰ।
ਤਾਂ ਫਿਰ ਕੈਪਟਨ ਅਮਰਿੰਦਰ ਸਿੰਘ ਇੱਕ ਵੈਸੇ ਚੀਫ ਮਿਨਿਸਟਰ ਸੀਗੇ ਜਿਨ੍ਹਾਂ ਦਾ ਤੁਹਾਨੂੰ ਪਤਾ ਹੀ ਹੈ ਕਿ ਦੂਜੀ ਪਾਰੀ 'ਚ ਕੰਮ ਕਰਨ ਦਾ ਅੰਦਾਜ਼ ਬਿਲਕੁਲ ਪਹਿਲੀ ਪਾਰੀ ਜਿਹੜੀ ਉਹਨਾਂ ਦੀ ਦੋ ਹਜ਼ਾਰ ਦੋ ਤੋਂ ਸੱਤ ਵਾਲੀ ਸੀ ਜੁਦਾ ਹੋ ਗਿਆ ਸੀਗਾ।
ਜੀ।
ਫਿਰ ਉਹਨਾਂ ਨੇ ਇਹਨਾਂ ਦੋਨਾਂ ਲੌਬੀਆਂ ਨੂੰ ਬਸ ਸ਼ਾਂਤ ਰਹਿਣ ਵਾਸਤੇ ਕਹਿ ਦਿੱਤਾ, ਇਹਨਾਂ ਦੇ ਹੱਥ ਬੰਨ੍ਹ ਦਿੱਤੇ ਗਏ, ਜ਼ਿਆਦਾ ਇਹਨਾਂ ਨੂੰ ਖੁੱਲ੍ਹ ਕੇ ਖੇਡਣ ਦਾ ਮੌਕਾ ਨਹੀਂ ਮਿਲਿਆ।
ਹੂੰ।
ਤੇ ਮੰਨ ਲਓ ਪਿੱਚ ਸਲੋ ਹੋਵੇ ਤੇ ਕੈਪਟਨ ਕਹੇ ਕਿ ਨਹੀਂ ਨਹੀਂ ਨਹੀਂ, ਸ਼ਾਟ ਨਹੀਂ ਖੇਡਣੇ, ਬਸ ਤੂੰ ਟੁੱਕ ਟੁੱਕ ਕਰੀ ਜਾ, ਤਾਂ ਹੁਣ ਬੈਟਸਮੈਨ ਦਾ ਕੀ ਉਥੇ ਦੋਸ਼ ਆ?
ਜੀ, ਟੁੱਕ ਟੁੱਕ ਕਰਨੀ ਹੈ। ਹੂੰ
ਤਾਂ ਬਹਰਹਾਲ ਫਿਰ ਇਹਨਾਂ ਨੇ ਜਦੋਂ ਰੌਲਾ ਰੱਪਾ ਕਾਫੀ ਹੋ ਗਿਆ, ਜਿਵੇਂ ਮੈਂ ਤੁਹਾਨੂੰ ਦੱਸਿਆ ਬਿਕਰਮ ਮਜੀਠੀਏ ਨੇ ਵੀ ਕਈ ਕਿਸਮ ਦੀਆਂ ਗੱਲਾਂ ਕਹੀਆਂ, ਉਸ ਤੋਂ ਬਾਅਦ ਇਹ ਫਿਰ ਡੈਪੂਟੇਸ਼ਨ ਤੇ ਚਲੇ ਗਏ ਸਨ, ਕੇਂਦਰੀ ਡੈਪੂਟੇਸ਼ਨ ਤੇ। ਇਹ ਅੱਜ ਕੱਲ੍ਹ I T B P ਚ ਸੀਗੇ।
ਜੀ। ਹੂੰ
ਹੁਣ ਅੱਜ ਮੈਨੂੰ ਵੀ ਹੁਣੇ ਹੀ ਖਬਰ ਮਿਲੀ ਆ ਕਿ ਇਹਨਾਂ ਦੀ ਪੰਜਾਬ 'ਚ ਵਾਪਸੀ ਹੋ ਰਹੀ ਆ, ਕਿਉਂਕਿ ਮੂਲ ਕੈਡਰ ਇਹਨਾਂ ਦਾ ਪੰਜਾਬ ਹੈ।
ਹੂੰ ਪੰਜਾਬ ਹੈ
ਮੂਲ ਕੈਡਰ 'ਚ ਜੇ ਵਾਪਸ ਆ ਰਹੇ ਆ ਤਾਂ ਇਹਦਾ ਮਤਲਬ ਇਹ ਆ ਕਿ ਪੰਜਾਬ ਸਰਕਾਰ ਉਹਨਾਂ ਨੂੰ ਕਿਸੇ ਅਹਿਮ ਅਹੁਦੇ ਤੇ ਬਿਠਾਲ ਕੇ ਇੱਕ ਤਗੜਾ ਜ਼ਿੰਮਾ ਸੌਂਪ ਸਕਦੀ ਆ। ਹੁਣ ਦੇਖੋ, ਅਗਲੀ ਤਾਂ ਕਾਰਵਾਈ ਅਮਲ ਚ ਲਿਆਉਣੀ ਹੈ ਮਾਨ ਸਾਹਿਬ ਨੇ,
ਜੀ। ਹੂੰ ਹੂੰ ਆਪਾਂ ਤਾਂ ਇਹ ਅੰਦਾਜ਼ਾ ਲਾ ਰਹੇ ਹਾਂ ਕਿ ਇਸ ਤਰ੍ਹਾਂ ਹੋ ਸਕਦਾ ਹੈ।
ਬਿਲਕੁਲ, ਪਰ ਕੰਮ ਲਿਆ ਜਾ ਸਕਦਾ ਕਿਉਂਕਿ ਇਹਨਾਂ ਦਾ ਡਰੱਗ ਦੇ ਵਿਰੁੱਧ ਤੇ ਖਾਸ ਤੌਰ ਤੇ ਗੈਂਗਿਜ਼ਮ ਦੇ ਵਿਰੁੱਧ
ਹੂੰ
ਮਾਮਲਾ ਜਿਹੜਾ ਨਾ ਬਹੁਤ ਫਸਿਆ ਹੋਇਆ ਹੈ।
ਜੀ।
ਹੁਣ ਜੇ ਤੁਸੀਂ ਦੇਖੋ ਕਿ ਤਾਂ ਡਰੱਗ ਦੀ ਵੀ ਚਰਚਾ ਘੱਟ ਹੁੰਦੀ ਹੈ, ਅੱਜ ਗੈਂਗ ਦੀ ਜਾਂ ਗੈਂਗ ਵਾਰ ਦੀ ਜਿਹੜੀ ਹੈ ਨਾ ਉਹ ਜ਼ਿਆਦਾ ਚਰਚਾ ਹੁੰਦੀ ਹੈ।
ਘਟ ਗਈ ਆ ਜ਼ਿਆਦਾ। ਹੂੰ ਹੂੰ
ਤਾਂ ਮੇਰੇ ਖਿਆਲ ਦੇ ਨਾਲ ਮਹੱਤਵਪੂਰਨ ਭੂਮਿਕਾ 'ਚ ਤੁਹਾਨੂੰ ਨਜ਼ਰ ਆ ਸਕਦੇ ਆ।
ਜੀ।
ਹਾਲਾਂਕਿ ਜਿੰਨੀ ਉਦੋਂ ਇਹਨਾਂ ਦੀ ਚਰਚਾ ਹੋਈ ਸੀ, ਮੈਂ ਥੋੜੀ ਇੱਥੇ ਆਲੋਚਨਾ ਵੀ ਕਰਾਂਗਾ ਕਿ ਚਲੋ ਚਾਹੇ ਅੰਦਰੂਨੀ ਹੋਣ ਚਾਹੇ ਬਾਹਰੀ ਕਾਰਨ ਹੋਣ, ਕਿ ਜਿੰਨਾ ਉਸ ਵੇਲੇ ਉਹ ਜਿਵੇਂ ਕਹਿੰਦੇ ਸੀ ਨਾ, थी खबर गर्म के गालब के उड़ेंगे पुर्जे देखने हम भी गए मगर तमाशा ना हुआ।
ਹੂੰ ਹੂੰ
ਕਈ ਵਾਰ ਇਦਾਂ ਵੀ ਹੋ ਜਾਂਦਾ ਹੈ। ਤਾਂ ਚਰਚਾ ਉਸ ਵੇਲੇ ਸਿੱਧੂ ਸਾਹਿਬ ਦੀ ਬਹੁਤ ਸੀ, ਪਰ ਸਰਕਾਰੀ ਤੌਰ ਤੇ ਕਹਿ ਲਓ, ਮਹਿਕਮੇ ਦੇ ਤੌਰ ਤੇ ਕਈ ਚੀਜ਼ਾਂ ਹੋਣਗੀਆਂ ਜਿਹੜੀਆਂ ਆਫ the record ਵਾਪਰੀਆਂ ਕਿ ਪਰਫਾਰਮ ਨਹੀਂ ਕਰ ਪਾਏ ਜਿੰਨੀ ਕਿ ਉਮੀਦ ਸੀ।
ਹੂੰ ਜਿੰਨੀ ਉਮੀਦ ਹੁੰਦੀ ਹੈ ਜੀ
ਤੇ ਜੇ ਹੁਣ ਉਹਨਾਂ ਨੂੰ ਅਹਿਮ ਜ਼ਿੰਮੇਵਾਰੀ ਦੇ ਕੇ ਫ੍ਰੀ ਹੈਂਡ ਦੇ ਦਿੱਤਾ ਜਾਂਦਾ ਹੈ, ਤਾਂ ਫਿਰ ਉਹਨਾਂ ਕੋਲ ਵੀ ਇੱਕ ਮੌਕਾ ਹੋਵੇਗਾ ਕਿ ਆਪਣੇ ਆਪ ਨੂੰ ਸਾਬਤ ਕਰਨ, ਕਿਉਂਕਿ ਇਸ ਵੇਲੇ ਪੰਜਾਬ ਲਾਅ ਐਂਡ ਆਰਡਰ ਦੇ ਮਾਮਲੇ 'ਚ ਤੇ ਬਹੁਤ ਉਲਝਿਆ ਹੋਇਆ।
ਕਰਨ ਜੀ। ਹੂੰ ਬਿਲਕੁਲ ਜ਼ਰੂਰਤ ਵੀ ਹੈ। ਅ, ਦਲਸ਼ੇਰ ਸਿੰਘ ਮੱਲੀ ਜੀ, ਬਹੁਤ ਬਹੁਤ ਸ਼ੁਕਰੀਆ ਜੀ। ਇਹ ਕਹਿੰਦੇ ਕਿ ਸਾਡੀ ਸਾਰੀ ਫੈਮਿਲੀ ਤੁਹਾਡੇ ਸ਼ੋਅ ਦੀ ਐਡਿਕਟ ਹੋ ਗਈ ਹੈ ਕਹਿੰਦੇ। ਬਹੁਤ ਸ਼ੁਕਰੀਆ, ਬਹੁਤ ਮਿਹਰਬਾਨੀ ਤੁਸੀਂ ਨਾਲ ਜੁੜੇ ਹੋ ਸਾਡੇ।
ਧੰਨਵਾਦ ਜੀ, ਧੰਨਵਾਦ। ਜਦੋਂ ਇਦਾਂ ਦੀ ਕੋਈ ਗੱਲ ਸੁਣਦੇ ਆ ਤਾਂ ਬਹੁਤ ਸਕੂਨ ਮਹਿਸੂਸ ਹੁੰਦਾ ਹੈ ਜੀ, ਬਹੁਤ ਸੱਚ ਜਾਣਿਓ ਕਿ ਥਕੇਵਾਂ ਲਹਿ ਜਾਂਦਾ।
ਹੂੰ
ਆਲੋਚਨਾ ਵੀ ਬਹੁਤ ਹੁੰਦੀ ਹੈ, ਟਰੋਲਿੰਗ ਵੀ ਬਹੁਤ ਸਹਿੰਦੇ ਹਾਂ ਅਸੀਂ, ਬੜਾ ਕੁਝ ਸਹਿੰਦੇ ਹਾਂ,
ਜੀ। ਹੂੰ ਹੂੰ
ਬਹੁਤ ਘੱਟ ਕਹਿੰਦੇ ਆ, ਬਸ ਆਪਣੇ ਆਪ ਵਿੱਚ ਮਸਤ ਹੀ ਰਹਿੰਦੇ ਆ।
ਹੂੰ ਜੀ ਜੀ ਰਹਿੰਦੇ ਆ।
ਪਰ ਗੱਲ ਇਹ ਆ ਕਿ ਬਸ ਜਦੋਂ ਇਦਾਂ ਦਾ ਪਿਆਰ ਮਿਲਦਾ, ਇਦਾਂ ਦਾ ਸਤਿਕਾਰ ਮਿਲਦਾ। ਮੈਨੂੰ ਕਿਸੇ ਸਰਕਾਰੀ ਅਫਸਰ ਨੇ ਬੀਤੇ ਦਿਨ ਹੀ ਕਿਹਾ ਸੀਗਾ ਕਿ ਮਿੰਟੂ ਜੀ ਆਪਦਾ ਖਿਆਲ ਰੱਖੋ। ਹੁਣ ਕਿਸ ਵੇ ਨਾਲ ਕਿਹਾ ਸੀਗਾ ਮੈਂ ਜਾਣਦਾ ਸੀ।
ਹੂੰ
ਮੈਂ ਕਿਹਾ ਸਰ ਉਹ ਮਤਲਬ ਸ਼ੇਰ ਸ਼ਾਇਰੀ ਦਾ ਗਾਣਾ ਸੀ ਨਾ, ਦੋ ਬੈਗ ਨੇ ਫਕਰਾਂ ਦੇ, ਹਨਾ, ਮੈਂ ਕਿਹਾ ਜੀ ਦੋ ਟੀ-ਸ਼ਰਟਾਂ ਹੁੰਦੀਆਂ, ਇੱਕ ਮੈਂ ਪਾ ਲੈਂਦਾ, ਇੱਕ ਮੇਰੇ ਝੋਲੇ 'ਚ ਹੀ ਹੁੰਦੀ ਆ, ਬੈਗ ਰੱਖਿਆ ਮੈਂ ਬੰਤ ਪ੍ਰਧਾਨ ਵਾਂਗੂ ਜਿੰਮ ਵਾਲਾ, ਇੱਕ ਉਹਦੇ 'ਚ ਹੁੰਦੀ ਆ, ਜਿੱਥੇ ਲੈ ਜਾਣਗੇ ਕੋਈ ਚੱਕਰ ਨਹੀਂ ਹੈ ਸਾਹਿਬ।
ਹੂੰ ਹੂੰ। ਜੀ।
ਤੇ ਜੇ ਇਹੋ ਜਿਹੇ ਪਿਆਰ 'ਚੋਂ ਜਾਵਾਂਗੇ ਨਾ ਤਾਂ ਫਿਰ ਉਹ ਸਮਾਂ ਵੀ ਨਿਕਲ ਜਾਊਗਾ, ਕੋਈ ਚੱਕਰ ਨਹੀਂ ਹੈਗਾ ਜੀ।
ਜੀ। ਜੀ ਮਿੰਟੂ ਜੀ।
ਉੱਥੇ ਆ ਖੜੋਤੇ ਆ ਜਿੱਥੇ ਪਿੱਛੇ ਨਹੀਂ ਮੁੜਿਆ ਜਾ ਸਕਦਾ ਸਰ।
ਹੂੰ।
ਪਿੱਛੇ ਮੁੜਾਂਗੇ ਤੇ ਮਰ ਜਾਵਾਂਗੇ, ਤੇ ਜੇ ਅੱਗੇ ਕਿਤੇ ਹੋਰ ਥਾਂ ਤੇ ਲੈ ਜਾਣਗੇ ਤਾਂ ਕੋਈ ਚੱਕਰ ਨਹੀਂ, ਉੱਥੇ ਲੋਕਾਂ ਦੇ ਦਿਲਾਂ 'ਚ ਜਿਉਂਦੇ ਰਵਾਂਗੇ, ਮਰ ਭਾਵੇਂ ਉੱਥੇ ਵੀ ਜਾਈਏ।
ਹੂੰ। ਜੀ, ਚਲੋ।